Punjab ਦੇ ਵਿੱਚ ਬਲਾਤਕਾਰ ਅਤੇ ਨਸ਼ੇ ਨਾਲ ਸੰਬੰਧਿਤ ਬਹੁਤ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸੇਵਾ ਮੁਕਤ ਪੁਲਿਸ ਮੁਲਾਜ਼ਮ ਵੱਲੋਂ ਵਿਹੜੇ 'ਚ ਰਹਿੰਦੀ ਇੱਕ ਵਿਆਹੁਤਾ ਔਰਤ ਅਤੇ ਉਸ ਦੀ ਬੱਚੀ ਉੱਪਰ ਬੰਦੂਕ ਤਾਣ ਕੇ ਵਿਆਹੁਤਾ ਦਾ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤਾ ਦਾ ਪਤੀ ਕੰਮ ਦੀ ਭਾਲ ਵਿੱਚ ਕਿਤੇ ਗਿਆ ਹੋਇਆ ਸੀ। ਪੀੜਤਾ ਦੀ ਬੱਚੀ ਦੀ ਉਮਰ 8 ਮਹੀਨੇ ਦੱਸੀ ਜਾ ਰਹੀ ਹੈ। ਉਸ ਤੇ ਪਿਸਤੌਲ ਤਾਣ ਕੇ ਮੁਲਜ਼ਮ ਨੇ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਹੈ। ਮੁਲਜ਼ਮ ਦੀ ਸ਼ਨਾਖਤ ਸੇਵਾ ਮੁਕਤ ਗੁਰਦੀਪ ਸਿੰਘ ਬਾਜਵਾ ਵਜੋਂ ਹੋਈ ਹੈ। ਚੌਂਕੀ ਮੁੰਡੀਆਂ ਕਲਾਂ ਅਧੀਨ ਆਉਂਦੇ ਮੁੰਡੀਆਂ ਦਾ ਮੁਲਜ਼ਮ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਸ ਦੀ ਉਮਰ ਕਰੀਬ 62 ਸਾਲ ਦੱਸੀ ਜਾ ਰਹੀ ਹੈ। ਉਸ ਦਾ ਆਪਣਾ ਹੀ ਇਹ ਵਿਹੜਾ ਹੈ, ਜਿੱਥੇ ਪੀੜਤਾ ਆਪਣੇ ਪਤੀ ਅਤੇ ਬੱਚੇ ਨਾਲ ਕਿਰਾਏ ਤੇ ਰਹਿੰਦੀ ਹੈ। ਮੁੰਡੀਆਂ ਕਲਾਂ ਦੇ ਵਿੱਚ ਮੁਲਜ਼ਮ ਦੇ ਖਿਲਾਫ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਮੁਲਜ਼ਮ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ। ਪੀੜਤਾ ਦਾ ਮੈਡੀਕਲ ਕਰਵਾਇਆ ਗਿਆ ਹੈ ਅਤੇ ਉਸ ਤੋਂ ਬਾਅਦ ਵੀ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਜਮਾਲਪੁਰ ਥਾਣਾ ਇੰਚਾਰਜ ਬਿਕਰਮਜੀਤ ਸਿੰਘ ਨੇ ਪੁਸ਼ਟੀ ਕੀਤੀ ਹੈ ਤੇ ਦੱਸਿਆ ਹੈ ਕਿ ਮੁਲਜ਼ਮ ਆਪਣੀ ਰਿਵਾਲਵਰ ਦੇ ਨਾਲ ਇਸ ਘਿਨਾਉਣੀ ਹਰਕਤ ਨੂੰ ਅੰਜਾਮ ਦੇਣ ਤੋਂ ਬਾਅਦ ਉਸ ਨੂੰ ਡਰਾਇਆ, ਧਮਕਾਇਆ ਤੇ ਬਲਾਤਕਾਰ ਕਰਨ ਤੋਂ ਬਾਅਦ ਫਰਾਰ ਹੋ ਗਿਆ।
ਮਾਮਲਾ ਦਰਜ ਹੋਇਆ ਹੈਗਾ ਥਾਣਾ ਜਮਾਲਪੁਰ ਦੇ ਵਿੱਚ, ਕੀ ਮਾਮਲਾ ਹੈਗਾ ਰੇਪ ਦਾ?
ਇਹ ਸੁਖਦੇਵ ਨਗਰ ਪੈਂਦਾ ਇੱਥੇ ਸਾਡੇ ਮੁੰਡੀਆਂ ਕਲਾਂ 'ਚ। ਉੱਥੇ ਕੋਈ ਕਿਰਾਏਦਾਰ ਆ ਕੇ ਰਹਿ ਰਹੇ ਸੀਗੇ ਸੁਖਦੇਵ ਨਗਰ 'ਚ। ਸੀਆ ਰਾਣੀ ਲੜਕੀ ਨੇ ਮੁਕੱਦਮਾ ਦਰਜ ਕਰਾਇਆ ਸਾਡੇ ਕੋਲ 251 ਨੰਬਰ 376 ਦਾ, ਵੀ ਜਿਹੜਾ ਉੱਥੇ ਵਿਹੜੇ ਦਾ ਮਾਲਕ ਸੀਗਾ ਗੁਰਦੀਪ ਸਿੰਘ ਬਾਜਵਾ, ਵੀ ਉਹ ਉਹਨਾਂ ਦੇ ਘਰ ਆਇਆ, ਵੀ ਉਹ ਇਕੱਲੀ ਸੀ ਘਰ 'ਚ, ਤਾਂ ਬੱਚੇ ਦੇ ਉਹਨੇ ਗਨ ਪੁਆਇੰਟ 'ਤੇ ਡਰਾ ਧਮਕਾ ਕੇ ਉਹਦੇ ਨਾਲ ਰੇਪ ਕੀਤਾ, ਜਿਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਉਹ ਦੋਸ਼ੀ ਅਜੇ ਭਗੌੜਾ ਸੀ, ਉਹਦੇ ਗ੍ਰਿਫਤਾਰੀ ਲਈ ਵੱਖ ਵੱਖ ਪਾਰਟੀਆਂ ਲਾਈਆਂ ਹੋਈਆਂ।
ਆਰੋਪੀ ਦਾ ਵੈਸੇ ਬਿਜ਼ਨਸ ਕੀ ਸੀਗਾ?
ਇਹ ਬਿਜ਼ਨਸ ਹਜੇ ਪਤਾ ਫਿਲਹਾਲ ਨਹੀਂ ਪਤਾ ਲੱਗਿਆ, ਵੀ ਇਹ ਸ਼ਾਇਦ ਇੰਸਪੈਕਟਰ ਰਿਟਾਇਰਡ ਆ ਪੁਲਿਸ ਮਹਿਕਮੇ 'ਚ ਜਿਹੜਾ ਉੱਥੇ ਰਹਿ ਰਿਹਾ।
ਸਰ, ਕਿੰਨੀ ਕੁ ਉਮਰ ਸੀਗੀ ਜਿਹੜੀ ਲੇਡੀ ਨਾਲ ਪੀੜਤ ਨਾਲ, ਕਿੰਨੇ ਕੁ?
ਇੱਕ ਲੜਕੀ ਦੀ ਪੀੜਤ ਕਰੀਬ ਹੈਗੀ 20-21 ਸਾਲ ਦੀ ਲੜਕੀ ਹੈ।
ਕੋਈ ਬੱਚਾ ਵੀ ਹੈਗਾ, ਮੈਰਿਡ ਹੈ?
ਮੈਰਿਡ ਆ, ਬੱਚਾ ਉਹਦੇ ਕੋਲ 8 ਮਹੀਨਿਆਂ ਦਾ ਬੇਟੀ ਹੈ।
ਜਿਹੜੇ ਆਰੋਪੀ ਸਰ, ਇਹਨੇ ਵਿਹੜਾ ਪਾਇਆ ਹੋਇਆ ਹੈ, ਮਤਲਬ ਕਿਸ ਤਰ੍ਹਾਂ, ਮਤਲਬ ਕਮਰੇ ਕਿਰਾਏ ਤੇ ਰੱਖੇ ਹੋਏ?
ਕਮਰੇ ਕਿਰਾਏ ਤੇ ਦਿੱਤੇ ਹੋਏ ਉੱਥੇ ਉਹਨਾਂ ਨੇ, ਹਾਂ।
ਤੇ ਕੀ ਉਮੀਦ ਹੈ ਕਿ ਸਰ ਜਲਦੀ ਅਰੈਸਟ ਕਰ ਲਏ ਜਾਂਦੇ?
ਜਲਦੀ ਅਸੀਂ ਇੱਕ ਦੋ ਦਿਨਾਂ 'ਚ ਪ੍ਰੋਪਰਲੀ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ।
SMZ news Punjab ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ, ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।